ਜਿਹੜਾ ਮੁੰਡਾ ਕੁੜੀ ਵੇਖ ਲਓ ਆਈਲੈਟਸ ਕਰਕੇ ਬਾਹਰ ਨੂੰ ਤੁਰਿਆ ਜਾਂਦਾ ਈ, ਭਾਵੇਂ ਐਡਾ ਕਿਹੜਾ ਫਰਕ ਹੀ।
ਵੱਡਾ ਫਰਕ ਹੈ।
ਵੱਡਾ ਫਰਕ ਹੈ, ਇਹਨਾਂ ਨੂੰ ਵੀ ਦੱਸ ਦਿਆਂ।
ਆਪਣੇ ਇੱਧਰ ਤੁਰਿਆ ਜਾਂਦਾ ਕੁੜੀ ਮੁੰਡੇ 'ਚ ਵੱਜ ਜੇ ਤਾਂ ਮੁੰਡੇ ਕੋਲੋਂ ਕੁੱਟ-ਕੁੱਟ ਮਾਫੀ ਮੰਗਾਉਂਦੇ ਆ, ਉਧਰ ਬਾਈ ਜੀ ਮੋਢਾ ਆਪ ਮਾਰੋ ਸੌਰੀ ਅਗਲੀ ਕਹਿੰਦੀ ਆ।
ਆਹੋ, ਤੇ ਉਧਰ
ਆਜ਼ਾਦ ਮੁਲਕਾਂ ਨਾ।
ਤੋਂ ਯੂਥ ਫੈਸਟੀਵਲ 'ਚ ਭੰਡ ਦੀ ਇਸ ਆਈਟਮ 'ਚ ਭਾਗ ਲਿਆ ਸੀਗਾ। ਉਸ ਤੋਂ ਬਾਅਦ ਅਸੀਂ ਉਹਦੇ 'ਚੋਂ ਗੋਲਡ ਮੈਡਲਿਸਟ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ। ਅਤੇ ਉਸ ਤੋਂ ਬਾਅਦ ਫਿਰ ਅਸੀਂ ਨਾਟਕ ਨਾਲ ਤਾਂ ਜੁੜੇ ਹੀ ਹੋਏ ਸੀ, ਥੀਏਟਰ ਨਾਲ ਜੁੜੇ ਸੀਗੇ। ਕਿਸਾਨੀ ਅੰਦੋਲਨ ਦੇ ਵਿੱਚ ਅਸੀਂ ਇੱਕ ਨਾਟਕ ਰਾਹੀਂ ਤਾਂ ਗੱਲ ਕਰਦੇ ਹੀ ਕਰਦੇ ਸੀਗੇ ਲੋਕਾਂ ਦੇ ਹੱਕਾਂ ਦੀ ਜਾਂ ਉਹ ਜਿਹੜੇ ਕਾਨੂੰਨ ਬਣੇ ਸੀ ਉਹਨਾਂ ਦੇ ਖਿਲਾਫ। ਫਿਰ ਅਸੀਂ ਇਸ ਕਲਾ ਰਾਹੀਂ ਵੀ ਗੱਲ ਕਰਨੀ ਸ਼ੁਰੂ ਕਰ ਦਿੱਤੀ ਵੀ ਯਾਰ ਭੰਡਾਂ ਦੇ ਟੋਟਕਿਆਂ ਰਾਹੀਂ ਵੀ ਗੱਲ ਕੀਤੀ ਜਾਵੇ, ਮਜ਼ਾਕ ਉਡਾਇਆ ਜਾਵੇ ਸਰਕਾਰ ਦਾ। ਅਤੇ ਫਿਰ ਉਹ ਕਿਸਾਨੀ ਅੰਦੋਲਨ ਦੀ ਸਟੇਜ ਤੋਂ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਜੋੜੀ ਸਾਡੀ ਸ਼ੁਰੂ ਤੋਂ ਅਸਲ 'ਚ ਅਸੀਂ ਇਕੱਠੇ, ਐਜੂਕੇਸ਼ਨ ਵੀ ਸਾਡੀ ਇਕੱਠਿਆਂ ਦੀ, ਅਸੀਂ ਗਲੀ ਸਾਡੀ ਗੁਆਂਢੀ, ਅਸੀਂ ਇੱਕ ਦੂਜੇ ਦੇ। ਅ, ਸ਼ੁਰੂ ਤੋਂ ਸਾਡੀ ਲਿਹਾਜ਼ ਹੀ ਇੰਨੀ ਸੀ ਕਿ ਉਹ ਸਾਡੀ ਸਮਿਟਰੀ ਇੰਨੀ ਵਧੀਆ ਬੈਠੀ ਕਿ ਹੁਣ ਜਦੋਂ ਗੱਲ ਵੀ ਕਰਦੇ ਹਾਂ ਤੇ ਕਈ ਵਾਰੀ ਹਾਸਾ ਆ ਜਾਂਦਾ, ਕਿਉਂਕਿ ਇੰਨਾ ਇੱਕ ਦੂਜੇ ਨੂੰ ਸਮਝਦੇ ਹਾਂ, ਜਾਣਦੇ ਹਾਂ, ਪਿਆਰ ਹੀ ਇੰਨਾ ਹੋ ਗਿਆ, ਹੁਣ ਕੋਈ ਮਜ਼ਾਕ ਵੀ ਕਰ ਦਈਏ ਤੇ ਜੋਕ ਬਣ ਜਾਂਦਾ ਹੈ। ਮੈਂ ਕਿਹਾ ਇੰਡੀਆ ਨੇ ਇੱਕ ਨਵਾਂ ਚੰਦਰਯਾਨ ਜਾਰੀ ਕੀਤਾ, ਉਹ ਉੱਥੇ ਪਹੁੰਚ ਗਿਆ ਜੀ।
ਹਾਂ, ਤੇ ਉਹਨੇ ਫੋਟੋ ਖਿੱਚ ਕੇ ਭੇਜਤੀਆਂ ਬਾਈ ਜੀ, ਤੇ ਫੋਟੋਆਂ 'ਚ ਪਹਿਲਾਂ ਹੀ ਦੋ ਪੰਜਾਬੀ ਉੱਥੇ ਪਹਿਲਾਂ ਹੀ ਤੁਰੇ ਫਿਰਦੇ ਸੀ।
ਆਹਾ, ਭਲਾ ਲਾਹਨਤ ਤੇ ਪੰਜਾਬੀ ਉੱਥੇ ਪਹੁੰਚ ਗਏ,
ਵਿਗਿਆਨੀਆਂ ਨੇ ਪੁੱਛਿਆ ਵੀ ਅਸੀਂ ਸਾਢੇ ਛੇ ਸੌ ਕਰੋੜ ਲਾ ਕੇ ਚੰਦਰਯਾਨ ਭੇਜਿਆ ਗੁਰੂ, ਤੁਸੀਂ ਪਹਿਲਾਂ ਹੀ ਤੁਰੇ ਫਿਰਦੇ ਆ।
ਤੇ ਉਹ ਕੀ ਆਂਦੇ?
ਉਹ ਕਹਿੰਦੇ ਵੀ ਫੈਲ ਤਾਂ ਅਸੀਂ ਕੈਨੇਡਾ ਦੀ ਲਾਈ ਸੀ, ਏਜੰਟ ਸਾਨੂੰ ਇੱਥੇ ਲਾ ਗਿਆ।
ਸਤਿ ਸ਼੍ਰੀ ਅਕਾਲ the city headlines ਦੇਖ ਰਹੇ ਹੋ ਤੁਸੀਂ। ਇਸ ਟੈਨਸ਼ਨਾਂ ਭਰੀ ਜ਼ਿੰਦਗੀ ਦੇ ਵਿੱਚ, ਬੋਝ ਭਰੀ ਜ਼ਿੰਦਗੀ ਦੇ ਵਿੱਚ ਹੱਸਣਾ ਜ਼ਰੂਰੀ ਹੈ ਤੇ ਅੱਜ ਤੁਹਾਨੂੰ ਹਸਾਉਣ ਦੇ ਲਈ ਮੇਰੇ ਨਾਲ ਬਹੁਤ ਵਧੀਆ ਕਲਾਕਾਰ ਮੌਜੂਦ ਨੇ, ਬਾਈ ਅਵਤਾਰ ਸਿੰਘ ਤੇ ਬਾਈ ਇਕਬਾਲ ਸਿੰਘ, ਜਿਨ੍ਹਾਂ ਨੂੰ ਆਮ ਤੌਰ ਤੇ ਤੁਸੀਂ ਫੇਸਬੁੱਕ, YouTube, Insta ਤੇ ਦੇਖਦੇ ਹੁੰਦੇ ਹੋ ਕਿ ਛਿਆਸੀ ਭੰਡ ਦੇ ਨਾਮ ਤੇ ਇੱਕ ਉਹਨਾਂ ਦਾ ਚੈਨਲ ਵੀ ਬਣਿਆ ਹੋਇਆ ਤੇ ਅੱਜ ਤੁਹਾਡੀ ਮੁਲਾਕਾਤ ਉਹਨਾਂ ਦੇ ਨਾਲ ਕਰਵਾਉਣੀ ਹੈ ਤੇ ਤੁਸੀਂ ਜਿਹੜਾ ਹੱਸਣ ਦੇ ਲਈ ਤਿਆਰ ਹੋ ਜਾਓ। ਤੇ ਬਾਈ ਮੇਰੇ ਨਾਲ ਖੜੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਤੁਹਾਡਾ ਹੀ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਬੜੇ ਚਰਚੇ ਅੱਜ ਕੱਲ੍ਹ ਛਿਆਸੀ ਭੰਡਾਂ ਦੀ ਜੋੜੀ ਦੇ। ਕਿਵੇਂ ਬਾਈ ਇਹ ਆ ਗਿਆ ਸੀ ਆਈਡੀਆ ਵੀ ਪਹਿਲਾਂ ਤਾਂ ਭੰਡ ਦੀ ਸ਼ੁਰੂਆਤ ਕਦੋਂ ਹੁੰਦੀ ਆ ਵੀ ਅਸੀਂ ਇਹ ਲਾਈਨ ਵੱਲ ਜਾਣਾ, ਵੀ ਅਸੀਂ ਇਹ ਵੀ ਇੱਕ ਕੰਮ ਕਰ ਸਕਦੇ ਹਾਂ?
ਅਸੀਂ ਵੀਰੇ ਕਾਲਜ ਟਾਈਮ ਤੋਂ ਯੂਥ ਫੈਸਟੀਵਲ 'ਚ ਭੰਡ ਦੀ ਇਸ ਆਈਟਮ 'ਚ ਭਾਗ ਲਿਆ ਸੀਗਾ। ਉਸ ਤੋਂ ਬਾਅਦ ਅਸੀਂ ਉਹਦੇ 'ਚੋਂ ਗੋਲਡ ਮੈਡਲਿਸਟ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ। ਅਤੇ ਉਸ ਤੋਂ ਬਾਅਦ ਫਿਰ ਅਸੀਂ ਨਾਟਕ ਨਾਲ ਤਾਂ ਜੁੜੇ ਹੀ ਹੋਏ ਸੀ, ਥੀਏਟਰ ਨਾਲ ਜੁੜੇ ਸੀਗੇ। ਕਿਸਾਨੀ ਅੰਦੋਲਨ ਦੇ ਵਿੱਚ ਅਸੀਂ ਇੱਕ ਨਾਟਕ ਰਾਹੀਂ ਤਾਂ ਗੱਲ ਕਰਦੇ ਹੀ ਕਰਦੇ ਸੀਗੇ ਲੋਕਾਂ ਦੇ ਹੱਕਾਂ ਦੀ ਜਾਂ ਉਹ ਜਿਹੜੇ ਕਾਨੂੰਨ ਬਣੇ ਸੀ ਉਹਨਾਂ ਦੇ ਖਿਲਾਫ। ਫਿਰ ਅਸੀਂ ਇਸ ਕਲਾ ਰਾਹੀਂ ਵੀ ਗੱਲ ਕਰਨੀ ਸ਼ੁਰੂ ਕਰ ਦਿੱਤੀ ਵੀ ਯਾਰ ਭੰਡਾਂ ਦੇ ਟੋਟਕਿਆਂ ਰਾਹੀਂ ਵੀ ਗੱਲ ਕੀਤੀ ਜਾਵੇ, ਮਜ਼ਾਕ ਉਡਾਇਆ ਜਾਵੇ ਸਰਕਾਰ ਦਾ। ਅਤੇ ਫਿਰ ਉਹ ਕਿਸਾਨੀ ਅੰਦੋਲਨ ਦੀ ਸਟੇਜ ਤੋਂ ਲੋਕਾਂ ਨੇ ਬਹੁਤ ਪਿਆਰ ਦਿੱਤਾ ਔਰ ਬਹੁਤ ਲੋਕਾਂ ਨੂੰ ਅਪੀਲ ਕੀਤੀ ਇਹ ਗੱਲ ਕਿ ਨਹੀਂ ਯਾਰ ਇਸ ਤਰੀਕੇ ਨਾਲ ਵੀ ਇੱਕ ਆਵਾਜ਼ ਚੱਕੀ ਜਾ ਸਕਦੀ ਹੈ, ਸਰਕਾਰ ਦਾ ਮਜ਼ਾਕ ਉਡਾਇਆ ਜਾ ਸਕਦਾ ਹੈ, ਗਲਤ ਨੀਤੀਆਂ ਦਾ ਮਜ਼ਾਕ ਉਡਾਇਆ ਜਾ ਸਕਦਾ ਹੈ, ਸਹੀ ਨੀਤੀਆਂ ਨੂੰ ਸਾਹਮਣੇ ਲਿਆਂਦਾ ਜਾ ਸਕਦਾ ਹੈ। ਤਾਂ ਫਿਰ ਉਹਦੇ ਵਿੱਚ ਅਸੀਂ ਇਹ ਇਸ ਕਲਾ ਨੂੰ ਇਸ ਤਰੀਕੇ ਨਾਲ ਲੋਕਾਂ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ। ਲੋਕਾਂ ਵੱਲੋਂ ਬਹੁਤ ਪਿਆਰ ਮਿਲਿਆ, ਬਹੁਤ ਬਹੁਤ ਸ਼ੁਕਰੀਆ। ਅਸੀਂ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਸਾਰੇ ਸਰੋਤਿਆਂ ਦਾ।
ਅੱਛਾ ਬਾਈ, ਨਵੀਂ ਸ਼ੁਰੂਆਤ ਨੂੰ ਨਾ ਕਈ ਪੜਾਵਾਂ ਵਿੱਚੋਂ ਲੰਘਣਾ ਪੈਂਦਾ, ਬਹੁਤ ਸਾਰੇ ਲੋਕ ਮਜ਼ਾਕ ਉਡਾਉਂਦੇ ਆ, ਫਿਰ ਲੋਕ ਕਹਿੰਦੇ ਵੀ ਹੋਣਗੇ ਯਾਰ ਤੁਸੀਂ ਆਹ ਕਿਹੜਾ ਕੰਮ ਫੜ ਲਿਆ, ਤਾਂ ਆਪਣੇ ਕਰਦੇ ਹੀ ਨਹੀਂ, ਤੁਸੀਂ ਇਹ ਕਿਉਂ ਕਿੱਤਾ ਯੂਜ਼ ਕਰ ਲਿਆ, ਹੋਰ ਬੜਾ ਕੁਝ ਹੈਗਾ, ਥੀਏਟਰ ਕਰ ਲਓ, ਚੰਗਾ ਕਰ ਲਓ।
ਨਹੀਂ, ਇਹ ਥੀਏਟਰ ਸਾਡੇ ਪੰਜਾਬ ਦਾ ਫੋਕ ਥੀਏਟਰ ਹੈ। ਮਤਲਬ ਜੇ ਕੋਈ ਸੋਚਦਾ ਹੈ ਕਿ ਇਹ ਕਲਾ ਨੂੰ ਕੋਈ ਪਿੱਛੇ ਕਰਕੇ ਦੇਖਦਾ ਹੈ ਤੇ ਫਿਰ ਉਹਨਾਂ ਦੀ ਆਪਦੀ ਸੋਚ ਹੋ ਸਕਦੀ ਹੈ। ਸਾਡੇ ਲਈ ਤਾਂ ਇਹ ਕਲਾ ਬਹੁਤ ਵੱਡੀ ਕਲਾ ਹੈ, ਬਹੁਤ ਅਮੀਰ ਕਲਾ ਹੈ। ਇਸ ਕਲਾ ਨੂੰ ਪੇਸ਼ ਕਰਨ ਵਾਲੇ ਕਲਾਕਾਰ ਬਹੁਤ ਸਤਿਕਾਰਯੋਗ ਨੇ। ਬਾਬੇ ਮਰਦਾਨੇ ਦੀ ਅੰਸ਼ ਚੋਂ ਜਿਹੜੇ ਲੋਕ ਨੇ, ਅਸੀਂ ਉਹਨਾਂ ਦਾ ਬੜਾ ਸਤਿਕਾਰ ਕਰਦੇ ਹਾਂ। ਔਰ ਇਹ ਪੰਜਾਬ ਦਾ ਫੋਕ ਥੀਏਟਰ ਹੈ, ਜਿਵੇਂ ਸਾਡਾ ਫੋਕ ਨਾਚ ਹੈ, ਭੰਗੜਾ ਹੈ, ਗਿੱਧਾ ਹੈ, ਸੰਮੀ ਹੈ, ਲੁੱਡੀ ਹੈ, ਝੂਮਰ ਹੈ, ਉਵੇਂ ਪੰਜਾਬ ਦਾ ਫੋਕ ਥੀਏਟਰ ਹੈ। ਹਾਂਜੀ।
ਤੇ ਬਾਈ ਜੇ ਮੈਂ ਗੱਲ ਕਰਾਂ ਤਾਂ ਚੇਤਾ ਸਿੰਘ ਫਿਲਮ ਜੋ ਕਿ ਬਾਈ ਪ੍ਰਿੰਸ ਕਮਲ ਦੀ ਹੈਗੀ ਆ, ਉਸ ਮੂਵੀ ਦੇ ਵਿੱਚ ਵੀ ਤੁਸੀਂ ਕੰਮ ਕੀਤਾ, ਕੀ ਰੋਲ ਅਦਾ ਕੀਤਾ ਸੀ ਉਸ 'ਚ?
ਉਹਦੇ ਵਿੱਚ ਅਸੀਂ ਪਿੰਡ ਦੇ ਮੋਤਬਾਰ ਬੰਦੇ ਹਾਂ। ਬਾਕੀ ਤੁਸੀਂ ਦੇਖ ਲਓਗੇ। ਮੈਂ ਸਾਰੇ ਦਰਸ਼ਕ ਜਿਹੜੇ ਆਪਣੀ ਇਹ ਗੱਲਬਾਤ ਨੂੰ ਸੁਣ ਰਹੇ ਆ, ਦੇਖ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਫਿਲਮ ਬਹੁਤ ਸੋਹਣੀ ਹੈ, ਸਮਾਜਿਕ ਮੁੱਦੇ 'ਤੇ ਹੈ, ਭੈਣ ਭਰਾ ਦੇ ਰਿਸ਼ਤੇ ਦੀ ਫਿਲਮ ਹੈ। ਤੁਸੀਂ ਸਾਰੇ ਜ਼ਰੂਰ ਦੇਖ ਕੇ ਆਇਓ, ਤੁਸੀਂ ਪਰਿਵਾਰ ਨਾਲ ਦੇਖ ਸਕਦੇ ਹੋ ਇਸ ਫਿਲਮ ਨੂੰ।
ਅੱਛਾ ਬਾਈ ਇਕਬਾਲ, ਮੈਂ ਗੱਲ ਕਰਾਂ ਤਾਂ ਜੋੜੀ ਬੜੀ ਕਮਾਲ ਦੀ ਹੈ ਤੁਹਾਡੀ, ਸਟੇਜ ਸਾਂਝੀ ਜੋ ਤੁਸੀਂ ਕਰਦੇ ਸੀ, ਦੇਖ ਰਹੇ ਸੀ ਤੁਹਾਨੂੰ, ਤੇ ਜੋੜੀ ਬਣੀ ਕਿਵੇਂ ਤੁਹਾਡੀ?
ਅ, ਜੋੜੀ ਸਾਡੀ ਸ਼ੁਰੂ ਤੋਂ ਅਸਲ 'ਚ ਅਸੀਂ ਇਕੱਠੇ, ਐਜੂਕੇਸ਼ਨ ਵੀ ਸਾਡੀ ਇਕੱਠਿਆਂ ਦੀ, ਅਸੀਂ ਗਲੀ ਸਾਡੀ ਗੁਆਂਢੀ, ਅਸੀਂ ਇੱਕ ਦੂਜੇ ਦੇ। ਅ, ਸ਼ੁਰੂ ਤੋਂ ਸਾਡੀ ਲਿਹਾਜ਼ ਹੀ ਇੰਨੀ ਸੀ ਕਿ ਉਹ ਸਾਡੀ ਸਮਿਟਰੀ ਇੰਨੀ ਵਧੀਆ ਬੈਠੀ ਕਿ ਹੁਣ ਜਦੋਂ ਗੱਲ ਵੀ ਕਰਦੇ ਹਾਂ ਤੇ ਕਈ ਵਾਰੀ ਹਾਸਾ ਆ ਜਾਂਦਾ, ਕਿਉਂਕਿ ਇੰਨਾ ਇੱਕ ਦੂਜੇ ਨੂੰ ਸਮਝਦੇ ਹਾਂ, ਜਾਣਦੇ ਹਾਂ, ਪਿਆਰ ਹੀ ਇੰਨਾ ਹੋ ਗਿਆ, ਹੁਣ ਕੋਈ ਮਜ਼ਾਕ ਵੀ ਕਰ ਦਈਏ ਤੇ ਜੋਕ ਬਣ ਜਾਂਦਾ ਹੈ। ਤੇ ਹੁਣ ਉਹ ਕਲਾ ਦੇ ਵਿੱਚ ਅਸੀਂ ਪਾ ਲੈਂਦੇ, ਢਾਲ ਲੈਂਦੇ ਹਾਂ, ਉਵੇਂ ਹੀ ਇਹ ਪਿਆਰ ਤੇ ਸਾਡੀ ਕਲਾ ਅ, ਨਾਲ ਨਾਲ ਚੱਲ ਰਹੇ ਆ ਲੰਮੇ ਸਮੇਂ ਤੋਂ।
ਤੇ ਬਾਈ ਤੁਸੀਂ ਕੁਝ ਕਹਿੰਦਾ ਕਹਿਣਾ ਚਾਹੋ ਤੁਹਾਡੀ ਜੋੜੀ ਬਾਰੇ? ਮਤਲਬ ਬਾਈ ਨੇ ਦੱਸਤਾ ਕਿ ਸਾਡੀ ਜੋੜੀ ਤਾਂ ਬਾ ਕਮਾਲ ਦੀ ਹੈ, ਤੇ ਫਿਰ ਕਿੰਨਾ ਕੁ ਮਜ਼ਾ ਆਉਂਦਾ ਇਕੱਠੇ ਕੰਮ ਕਰਕੇ?
ਇਹ ਬਿਲਕੁਲ ਜੀ, ਜਿਹੜਾ ਇੱਕ ਤੁਹਾਡੇ ਨਾਲ ਕਲਾਕਾਰ ਸਾਥੀ ਹੁੰਦਾ ਹੈ ਨਾ, ਉਹਦੀ ਇੱਕ ਸਮਿਟਰੀ ਬਣੀ ਹੁੰਦੀ ਹੈ ਤੁਹਾਡੇ ਨਾਲ ਵੀ ਗੱਲ ਕਿੱਥੋਂ ਚੱਕਣੀ, ਕਿਵੇਂ ਛੱਡਣੀ, ਔਰ ਇਹ ਬਹੁਤ ਸਾਲਾਂ ਦੀ ਪ੍ਰੈਕਟਿਸ ਕਰਕੇ ਹੁੰਦਾ ਸੀ। ਬਹੁਤ ਸਾਲਾਂ ਤੋਂ ਇਕੱਠੇ ਇਸ ਕਲਾ ਨਾਲ ਜੁੜੇ ਹੋਏ ਆ ਅਤੇ ਉਹ ਸਮਿਟਰੀ ਸਾਡੀ ਬਣੀ ਆ ਅਤੇ ਲੋਕ ਸਾਡੀ ਇਸ ਜੋੜੀ ਨੂੰ ਪਿਆਰ ਵੀ ਬਹੁਤ ਕਰ ਰਹੇ ਆ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਤੇ ਬਾਈ ਮੈਂ ਵੀ ਚਾਹੂੰਗਾ, ਆਡੀਅੰਸ ਵੀ ਸਾਡੀ ਜ਼ਰੂਰ ਚਾਹੂਗੀ ਕਿ ਹੁਣ ਇੱਕ ਦੋ ਐਟਮ ਤੁਸੀਂ ਮਤਲਬ ਜਿਹੜੇ ਡਾਇਲੋਗ ਸਟੇਜ ਤੇ ਸਾਂਝੇ ਕੀਤੇ ਸੀ, ਹਾਂ ਇੱਕ ਦੋ ਪੰਜ ਜ਼ਰੂਰ ਹੋ ਜਾਣ।
ਨਹੀਂ, ਜਿਹੜੇ ਤੁਸੀਂ ਉਹ ਪੰਜ ਇੱਕ ਉਹ ਹੈ ਤਾਂ ਹੈ ਨਹੀਂਗਾ ਹੁਣ ਸਾਡੇ ਕੋਲ, ਪਰ ਤੈਨੂੰ ਗੱਲ ਸੁਣਾ ਦਿੰਦਾ
ਹੁਣ ਸਾਡੇ ਕੋਲ ਸਮਾਨ ਹੈ ਨਹੀਂ ਗਾ ਇਸ ਵੇਲੇ ਅਵੇਲੇਬਲ, ਪਰ ਤੁਸੀਂ ਉਹ ਸਟੇਜ ਵਾਲੀ ਜੇ ਤੁਸੀਂ ਸ਼ੂਟ ਕੀਤੀ ਹੋਈ, ਉਹ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿਓ। ਹੁਣ ਸਾਡੇ ਕੋਲ ਸਮਾਨ ਸਾਡਾ ਅਵੇਲੇਬਲ ਨਹੀਂ ਹੈਗਾ ਗਾ।
ਉਹ ਇੱਕ ਜੋਗ ਉਹ ਸੁਣਾਉਂਦਾ, ਲਾਹਣਤੀਆ ਦੇਸ਼ ਬਹੁਤ ਤਰੱਕੀ ਕਰ ਗਿਆ,
ਆਹ ਤਰੱਕੀ ਕਰ ਗਿਆ
ਉਹ ਚੰਦਰਮਾ ਤੇ ਪਹੁੰਚ ਗਿਆ। ਮੈਂ ਕਿਹਾ ਇੰਡੀਆ ਨੇ ਇੱਕ ਨਵਾਂ ਚੰਦਰਯਾਨ ਜਾਰੀ ਕੀਤਾ, ਉਹ ਉੱਥੇ ਪਹੁੰਚ ਗਿਆ ਜੀ।
ਆ, ਤੇ ਉਹਨੇ ਫੋਟੋ ਖਿੱਚ ਕੇ ਭੇਜਤੀਆਂ ਬਾਈ ਜੀ, ਤੇ ਫੋਟੋਆਂ 'ਚ ਪਹਿਲਾਂ ਹੀ ਦੋ ਪੰਜਾਬੀ ਉੱਥੇ ਪਹਿਲਾਂ ਹੀ ਤੁਰੇ ਫਿਰਦੇ ਸੀ।
ਆਹਾ ਭਲਾ ਲਾਹਣਤੀਆ, ਪੰਜਾਬੀ ਉੱਥੇ ਪਹੁੰਚ ਗਏ
ਵਿਗਿਆਨੀਆਂ ਨੇ ਪੁੱਛਿਆ ਵੀ ਅਸੀਂ ਸਾਢੇ ਛੇ ਸੌ ਕਰੋੜ ਲਾ ਕੇ ਚੰਦਰਯਾਨ ਭੇਜਿਆ ਗੁਰੂਓ, ਤੁਸੀਂ ਪਹਿਲਾਂ ਹੀ ਤੁਰੇ ਫਿਰਦੇ ਆ।
ਤੇ ਉਹ ਕੀ ਆਂਦੇ,
ਉਹ ਕਹਿੰਦੇ ਵੀ ਫੈਲ ਤਾਂ ਅਸੀਂ ਕੈਨੇਡਾ ਦੀ ਲਈ ਸੀ, ਏਜੰਟ ਸਾਨੂੰ ਇੱਥੇ ਲਾ ਗਿਆ।
ਲਾਹਣਤੀ ਨਾ ਹੋਵੇ ਤਾਂ।
ਇਹ ਬੜੇ ਜਗਾੜੀ ਹੁੰਦੇ ਪੰਜਾਬੀ, ਉਹ ਪਹਿਲਾਂ ਹੀ ਪਹੁੰਚੇ ਫਿਰਦੇ ਸੀ, ਇਹਨਾਂ ਨੇ ਵਿਗਿਆਨੀਆਂ ਨੇ ਇੰਨੇ ਪੈਸੇ ਲਾ ਕੇ ਭੇਜੋ।
ਇਹੋ ਇਹੋ ਜਿਹੇ ਸਾਡੇ
ਸੋ ਇੱਦਾਂ ਦੀਆਂ ਗੱਲਾਂ ਜਿਨ੍ਹਾਂ 'ਤੇ ਲੋਕ, ਅਸੀਂ ਕੋਸ਼ਿਸ਼ ਕਰਦੇ ਕਿ ਲੋਕ ਹੱਸਣ।
ਹੱਸ ਵੀ ਲੈਂਦੇ ਆ ਟੈਨਸ਼ਨ।
ਸਟੇਜਾਂ ਲਾਉਂਦੇ ਹੋ ਤੁਸੀਂ, ਬਹੁਤ ਲੋਕਾਂ ਵੱਲੋਂ ਪਿਆਰ ਮਿਲਦਾ ਹਨਾ, ਕਦੋਂ ਜਦੋਂ ਤੁਸੀਂ ਸਟੇਜ ਸਾਂਝੀ ਕਰਦੇ ਹੁੰਦੇ ਆ, ਕੋਈ ਇਹੋ ਜਿਹਾ ਚੀਜ਼ ਹੋਈ ਹੈ ਕਦੇ ਵੀ ਜਾਂ ਯਾਰ ਤੁਸੀਂ ਕਹੋ ਵੀ ਆਹ ਗੱਲ ਨਹੀਂ ਬਣੀ ਯਾਰ, ਇੱਥੇ ਆਹ ਗੱਲ ਕਰਨੀ ਸੀ ਆਪਾਂ?
ਆ ਬਹੁਤ ਵਾਰੀ ਹੁੰਦਾ ਹੈ ਜੀ, ਕਈ ਵਾਰੀ ਨਹੀਂ ਆਪ ਨੂੰ ਵੀ ਤਸੱਲੀ ਹੁੰਦੀ ਕਿ ਯਾਰ ਇੱਥੇ ਗੱਲ ਨਹੀਂ ਬਣੀ। ਕਈ ਥਾਵਾਂ 'ਤੇ ਬਹੁਤ ਮਜ਼ਾ ਆਉਂਦਾ ਏ, ਹਰ ਤਰ੍ਹਾਂ ਦੇ ਤਜਰਬੇ ਮਿਲਦੇ।
ਪ੍ਰੈਕਟਿਸ ਦੀ ਲੋੜ ਕਿੰਨੀ ਕੁ ਪੈਂਦੀ ਹੈ ਬਾਈ? ਕਿਉਂਕਿ ਜੋ ਤੁਸੀਂ ਸਟੇਜ ਤੇ ਪਰਫਾਰਮ ਕੀਤਾ, ਮੌਕੇ ਦੇ ਉੱਪਰ ਗੱਲ ਬਣਾਉਣੀ ਬਹੁਤ ਡਿਫੀਕਲਟ ਹੁੰਦਾ, ਆਮ ਤੌਰ ਤੇ ਨਹੀਂ ਆਉਂਦੀ ਆਮ ਲੋਕਾਂ ਨੂੰ, ਪਰ ਕਿੰਨਾ ਕੁ ਮੁਸ਼ਕਲ ਹੁੰਦਾ?
ਪ੍ਰੈਕਟਿਸ ਬਹੁਤ ਜ਼ਰੂਰੀ ਆ ਜੀ, ਹਰ ਕੰਮ ਲਈ ਪ੍ਰੈਕਟਿਸ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਪ੍ਰੈਕਟਿਸ ਨਹੀਂ ਕਰ ਕਰਦੇ ਤੇ ਫਿਰ ਉਹ ਉਹ ਗੱਲ ਨਹੀਂ ਬਣਦੀ ਗੀ। ਇਸ ਲਈ ਹਰ ਕੰਮ 'ਚ ਪ੍ਰੈਕਟਿਸ ਬਹੁਤ ਜ਼ਰੂਰੀ ਹੈ। ਸੋ ਹਾਂਜੀ, ਫੈਮਿਲੀ ਵੱਲੋਂ ਹੁਣ ਪੂਰੀ ਫੁੱਲ ਸਪੋਰਟ ਆ।
ਤੇ ਫੈਮਿਲੀ ਦੇ ਵੱਲੋਂ ਫੁੱਲ ਸਪੋਰਟ ਹੈ? ਅੱਛਾ, ਜਦੋਂ ਸ਼ੁਰੂ ਕੀਤਾ ਹੋਊਗਾ ਕਹਿੰਦੇ ਤਾਂ ਹੋਣਗੇ ਵੀ ਯਾਰ ਕਿਹੜੇ ਕੰਮ ਫੜ ਲਿਆ, ਛੱਡੋ ਪਰਾਂ।
ਰੋਕਿਆ ਨਹੀਂ ਘਰਦਿਆਂ ਨੇ, ਪਰ ਊਂ ਵਿੱਚੋਂ ਵਿੱਚ ਕਹਿ ਦਿੰਦੇ ਹੁੰਦੇ ਸੀ, ਤੂੰ ਕਿਹੜੇ ਕੰਮ ਲੱਗੇ ਹੋਏ ਆ।
ਆਏ ਵੀ ਜਦੋਂ ਕੋਈ ਵੀ ਕੰਮ ਜਦੋਂ ਸ਼ੁਰੂ ਕਰਦੇ, ਪਹਿਲਾਂ ਪਹਿਲਾਂ ਲੋਕ ਤੁਹਾਨੂੰ ਟਾਰਗੇਟ ਕਰਦੇ, ਫਿਰ ਤੁਹਾਡੇ ਨਾਲ ਸਹਿਮਤ ਹੁੰਦੇ, ਫਿਰ ਤੁਹਾਨੂੰ ਸਲਾਹੁਣਾ ਸ਼ੁਰੂ ਕਰ ਦਿੰਦੇ। ਐਂ ਹਰੇਕ ਕੰਮ, ਜਿਹੜੇ ਕੰਮ 'ਚ ਮਰਜ਼ੀ ਪੈ ਜਾਓ, ਉਹ ਇਹੀ ਹੈ ਕਿ ਸ਼ੁਰੂ ਸ਼ੁਰੂ 'ਚ ਥੋੜ੍ਹੀਆਂ ਦਿੱਕਤਾਂ ਆਉਂਦੀਆਂ, ਉਦੋਂ ਬਾਅਦ 'ਚ ਵਧੀਆ ਹੋ ਜਾਂਦਾ, ਅਤੇ ਸਾਡੇ ਨਾਲ ਵੀ ਐਂ ਹੋਇਆ।
ਅੱਛਾ ਬਾਈ, ਕਿਸੇ ਨੇ ਪ੍ਰੋਗਰਾਮ ਤੇ ਬੁਲਾਉਣਾ ਹੋਵੇ ਕਿਵੇਂ ਸੰਪਰਕ ਕਰ ਸਕਦਾ, ਕਿਹੜੇ ਪਿੰਡ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਚੜਿੱਕ ਪਿੰਡ ਹੈ ਜੀ ਸਾਡਾ, ਵੈਸੇ ਅਸੀਂ ਅੱਜ ਕੱਲ੍ਹ ਚੰਡੀਗੜ੍ਹ ਹੀ ਰਹਿੰਦੇ ਹੁੰਦੇ ਹਾਂ। ਸਾਨੂੰ ਮੇਲਿਆਂ 'ਤੇ ਲੋਕ ਬੁਲਾਉਂਦੇ ਆ, ਸੱਭਿਆਚਾਰਕ ਮੇਲੇ ਜਿਹੜੇ ਹੁੰਦੇ ਆ। ਅੱਜ ਵੀ ਅਸੀਂ ਸੱਭਿਆਚਾਰਕ ਮੇਲੇ 'ਤੇ ਸੀ ਪਿੰਡ ਡਾਲਾ 'ਚ। ਅਤੇ ਸਾਡਾ ਫੇਸਬੁੱਕ ਪੇਜ ਬਣਿਆ ਹੋਇਆ ਜੀ ਸਿਆਸੀ ਭੰਡ ਕਰਕੇ, ਪੰਜਾਬੀ 'ਚ ਤੁਸੀਂ ਸਿਆਸੀ ਭੰਡ ਲਿਖੋਗੇ ਤਾਂ ਪੇਜ ਮਿਲ ਜਾਏਗਾ। ਇੰਸਟਾਗ੍ਰਾਮ 'ਤੇ ਸਾਡੀਆਂ ਆਈਡੀਆਂ ਇਕਬਾਲ ਚੜਿੱਕ ਅਤੇ ਸੀ ਕੇ ਅਵਤਾਰ, ਤੁਸੀਂ ਇੰਸਟਾਗ੍ਰਾਮ 'ਤੇ ਵੀ ਸਾਨੂੰ ਸਰਚ ਕਰ ਸਕਦੇ ਹੋ।